ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਘਰ ਦੂਜਾ ਮਹੱਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਭ ਊਪਰ ਪਾਰਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਰਹਾਉ। ਹੈ ਤੂੰ ਹੈ ਤੂੰ ਹੋਵਨਹਾਰ, ਅਗਮ ਅਗਾਧ ਊਚ ਅਪਾਰ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹਿ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਜੋ ਦਿਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੇ ਬਾਚੋ ਤੋਰ। ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੇ ਬਾਚੋਂ ਤੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਤਲੰਗ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਤੇਈ ਅਤੇ ਚੌਵੀ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀ ਉਪਦੇਸ਼ ਦਿੱਤਾ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਜੇ ਮੋਟੇ ਤੌਰ ਤੇ ਵੇਖਿਆ ਜਾਏ ਤੇ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਡੇ ਅੰਦਰ ਉਸ ਪਰਮਾਤਮਾ ਪ੍ਰਤੀ ਵਿਸ਼ਵਾਸ ਭਰਨ ਦਾ ਯਤਨ ਕੀਤਾ। ਆਖਿਆ, ਭਲਿਆ, ਜਦ ਤੱਕ ਅੰਦਰ ਵਿਸ਼ਵਾਸ ਨਹੀਂ, ਭਰੋਸਾ ਨਹੀਂ, ਤਦ ਤੱਕ ਗੱਲ ਬਣਨ ਵਾਲੀ ਨਹੀਂ। ਚਾਰ ਪਦਿਆਂ ਦਾ ਸ਼ਬਦ ਹੈ। ਪਹਿਲੇ ਸ਼ਬਦ 'ਚ ਸਤਿਗੁਰਾਂ ਨੇ ਕਹਿ ਦਿੱਤਾ, ਹੇ ਭਾਈ, ਜੇ ਸੰਸਾਰ ਤੇ ਝਾਤ ਮਾਰ ਕੇ ਦੇਖੀਏ, ਉਸ ਪਰਮਾਤਮਾ ਤੋਂ ਬਿਨਾਂ ਦੂਜਾ ਹੋਰ ਕੋਈ ਨਹੀਂ। ਜੋ ਕੁਝ ਕਰ ਰਿਹਾ ਉਹ ਪਰਮਾਤਮਾ ਹੀ ਕਰ ਰਿਹਾ। ਅਸਾਂ ਜੀਵਾਂ ਨੂੰ ਕੇਵਲ ਤਾਂ ਕੇਵਲ ਉਹਦਾ ਹੀ ਤਾਣ ਹੈ ਤੇ ਉਹਦਾ ਹੀ ਆਸਰਾ ਹੈ। ਇਸ ਕਰਕੇ ਫਿਰ ਉਸੇ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ, ਜਿਹੜਾ ਸਾਰੇ ਜੀਵਾਂ ਦੇ ਉੱਪਰ ਰਾਖਾ ਬਣ ਕੇ ਬੈਠਾ ਹੈ, ਸਾਰਿਆਂ ਨੂੰ ਦਾਤਾਂ ਦੇਣ ਵਾਲਾ, ਉਸੇ ਦਾ ਹੀ ਆਸਰਾ ਤੇ ਉਸੇ ਦਾ ਹੀ ਸਹਾਰਾ ਤੱਕਣਾ ਚਾਹੀਦਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਅਗਲੇ ਪਦੇ 'ਚ ਕਹਿੰਦੇ, ਭਲਿਆ ਦੇਖ, ਅਸਲ ਵਿੱਚ ਉਹ ਪਰਮਾਤਮਾ ਜਿਹੜਾ ਹਰ ਥਾਂ ਹਰ ਵੇਲੇ ਮੌਜੂਦ ਹੈ, ਅੱਜ ਵੀ ਤੇ ਆਉਣ ਵਾਲੇ ਸਮੇਂ ਅੰਦਰ ਵੀ ਰਹੇਗਾ, ਉਹ ਅਪਹੁੰਚ ਹੈ, ਉਹ ਅਥਾਹ ਹੈ, ਉਹਦਾ ਕੋਈ ਅੰਤ ਨਹੀਂ ਪਾ ਸਕਦਾ, ਉਹਦਾ ਕੋਈ ਪਾਰਾਵਾਰ ਨਹੀਂ। ਸੱਚਮੁੱਚ ਜਿਹੜੇ ਉਸ ਪਰਮਾਤਮਾ ਦਾ ਸਿਮਰਨ ਕਰਦੇ ਨੇ, ਉਹਨਾਂ ਦੇ ਦੁੱਖ ਖਤਮ ਹੋ ਜਾਂਦੇ ਨੇ। ਪਰ ਕੀ ਕਰੀਏ, ਉਹਦਾ ਨਾਮ ਵੀ ਤਾਂ ਉਹਦੀ ਕਿਰਪਾ ਨਾਲ ਹੀ ਜਪਿਆ ਜਾ ਸਕਦਾ। ਫਿਰ ਅਗਲੇ ਪਦੇ ਸਤਿਗੁਰ ਕਹਿਣ ਲੱਗੇ, ਹੇ ਪ੍ਰਭੂ, ਜੋ ਕੁਝ ਸੰਸਾਰ ਤੇ ਦਿਸ ਰਿਹਾ ਇਹ ਤੇਰਾ ਹੀ ਤਾਂ ਰੂਪ ਹੈ। ਇਹ ਗੁਣਾਂ ਦੇ ਖਜ਼ਾਨੇ ਪ੍ਰਭੂ ਸੋਹਣੇ ਮੇਰੇ ਮਾਲਕ, ਇਹ ਸਾਰਾ ਤੇਰਾ ਹੀ ਰੂਪ ਹੈ। ਸੱਚਮੁੱਚ ਫਿਰ ਉਸੇ ਪ੍ਰਭੂ ਪਰਮਾਤਮਾ ਨੂੰ ਸਿਮਰ ਸਿਮਰ, ਬਾਰ-ਬਾਰ ਉਹਦਾ ਸਿਮਰਨ ਕਰ, ਪਰ ਫਿਰ ਨਾਲ ਕਹਿ ਦਿੱਤਾ, ਇਹ ਸਿਮਰਨ ਵੀ ਤਾਂ ਉਹਦੀ ਬਖਸ਼ਿਸ਼ ਦੇ ਨਾਲ ਪ੍ਰਾਪਤ ਹੋਣਾ। ਤੇ ਲਾਸਟ ਪਦ ਵਿੱਚ ਮਹਾਰਾਜ ਕਹਿੰਦੇ, ਜਿਨ੍ਹਾਂ ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਮ ਨੂੰ ਜਪਿਆ, ਮੈਂ ਉਹਨਾਂ ਤੋਂ ਬਲਿਹਾਰਨੇ ਜਾਨਾ, ਕਿਉਂਕਿ ਉਹਨਾਂ ਦੀ ਸੰਗਤ ਕਰਕੇ ਸੰਸਾਰ ਦਾ ਵੀ ਉਧਾਰ ਹੋ ਜਾਂਦਾ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਲਾਸਟ ਵਿੱਚ ਅਰਦਾਸ ਕੀਤੀ, ਮਾਲਕਾ ਮੇਰੀ ਇੱਕ ਲੋਚਾ ਪੂਰੀ ਕਰ ਦੇ, ਮੇਰੀ ਇੱਕ ਇੱਛਾ ਪੂਰੀ ਕਰ ਦੇ ਕਿ ਮੈਨੂੰ ਆਪਣੇ ਪਿਆਰਿਆਂ ਦੇ ਚਰਨਾਂ ਦੀ ਧੂੜ ਦੇ ਦੇ। ਇਹ ਅੱਜ ਦੇ ਪਵਨ ਸ਼ਬਦ ਦੀ ਯਾਤਰਾ ਦੋ ਤਿੰਨ ਮਿੰਟ ਵਿੱਚ ਆਪਾਂ ਕੀਤੀ। ਆਓ ਸ਼ਬਦ ਦੇ ਦਰਸ਼ਨ ਕਰੀਏ। ਤਿਲੰਗ ਮਹਿ ਘਰ ਦੂਜਾ ਮਹੱਲਾ ਪੰਜਵਾਂ। ਇਹ ਪਾਵਨ ਸ਼ਬਦ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਦੂਜੇ ਘਰ ਵਿੱਚ ਗਾਣ ਦੀ ਹਦਾਇਤ ਦਿੱਤੀ ਹੈ। ਮਹਾਰਾਜ ਕਹਿੰਦੇ, ਤੁਧ ਬਿਨ ਦੂਜਾ ਨਾਹੀ ਕੋਇ। ਹੇ ਪ੍ਰਭੂ, ਸੰਸਾਰ ਤੇ ਝਾਤ ਮਾਰ ਕੇ ਵੇਖਿਆ, ਤੇਰੇ ਤੋਂ ਬਿਨਾਂ ਹੋਰ ਕੋਈ ਦੂਜਾ ਨਹੀਂ। ਤੂੰ ਕਰਤਾਰ ਕਰੈ ਸੋ ਹੋਏ। ਜੋ ਕੁਝ ਤੂੰ ਸੰਸਾਰ ਤੇ ਕਰਦਾ ਨਾ, ਉਹੀ ਕੁਝ ਹੁੰਦਾ। ਤੇਰੇ ਹੁਕਮ ਤੋਂ ਬਿਨਾਂ ਸੰਸਾਰ ਤੇ ਇੱਕ ਪੱਤਾ ਤੱਕ ਨਹੀਂ ਹਿਲਦਾ। ਤੇਰਾ ਜ਼ੋਰ ਤੇਰੀ ਮਨ ਟੇਕ। ਹੇ ਪ੍ਰਭੂ, ਅਸਾਂ ਜੀਵਾਂ ਨੂੰ ਤੇਰਾ ਹੀ ਤਾਣ ਤੇ ਤੇਰਾ ਹੀ ਸਾਨੂੰ ਸਹਾਰਾ, ਤੇਰੇ ਤੋਂ ਬਿਨਾਂ ਸਾਡਾ ਹੋਰ ਕੋਈ ਨਹੀਂ। ਸਦਾ ਸਦਾ ਜਪ ਨਾਨਕ ਏਕ। ਤਾਂ ਫਿਰ ਹੇ ਮੇਰੇ ਮਨ, ਸਦਾ ਉਸੇ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ ਕਰ, ਜਿਹਦੇ ਬਿਨਾਂ ਸੰਸਾਰ ਤੇ ਹੋਰ ਕੋਈ ਨਹੀਂ। ਜੋ ਕੁਝ ਉਹ ਕਰਦਾ ਉਹੀ ਕੁਝ ਹੁੰਦਾ। ਜੇ ਉਹਦਾ ਹੀ ਸਾਨੂੰ ਤਾਣ ਹੈ, ਉਹਦਾ ਹੀ ਸਾਨੂੰ ਆਸਰਾ, ਫਿਰ ਉਸੇ ਦਾ ਸਿਮਰਨ ਕਰਨਾ ਚਾਹੀਦਾ। ਸਭ ਉੱਪਰ ਪਾਰ ਬ੍ਰਹਮ ਦਾਤਾਰ। ਹੇ ਭਾਈ, ਸਾਰਾ ਸਾਰੇ ਜੀਵਾਂ ਦੇ ਉੱਪਰ ਅਗਰ ਕੋਈ ਰਾਖਾ ਬਣ ਕੇ ਬੈਠਾ ਤਾਂ ਕੇਵਲ ਪਰਮਾਤਮਾ, ਉਹੀ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ। ਤੇਰੀ ਟੇਕ ਤੇਰਾ ਆਧਾਰ। ਹੇ ਪ੍ਰਭੂ, ਤੇਰਾ ਹੀ ਸਾਨੂੰ ਆਸਰਾ, ਤੇਰਾ ਹੀ ਸਾਨੂੰ ਸਹਾਰਾ। ਰਹਾਉ। ਹੈ ਤੂੰ ਹੈ ਤੂੰ ਹੋਵਨਹਾਰ। ਹੇ ਪ੍ਰਭੂ, ਹਰ ਥਾਂ ਤੇ ਹਰ ਵੇਲੇ ਤੂੰ ਹੀ ਤੂੰ ਮੌਜੂਦ ਹੈ, ਅੱਜ ਵੀ ਹੈ ਤੇ ਆਉਣ ਵਾਲੇ ਸਮੇਂ ਅੰਦਰ ਵੀ ਰਹੇਗਾ। ਦਾਸ ਨੇ ਸ਼ੁਰੂਆਤ 'ਚ ਬੇਨਤੀ ਕੀਤੀ ਸੀ ਨਾ, ਅੱਜ ਸਮੁੱਚੇ ਸ਼ਬਦ ਦੇ ਅੰਦਰ ਇੱਕ ਹੀ ਗੱਲ ਬਾਰ-ਬਾਰ ਕਿ ਭਲਿਆ ਤੇਰੇ ਅੰਦਰ ਕਿਤੇ ਪਰਮਾਤਮਾ ਦਾ ਵਿਸ਼ਵਾਸ ਬੈਠ ਜਾਏ, ਤੂੰ ਅੱਗੇ ਪਿੱਛੇ ਜਾਣ ਤੋਂ ਰੁਕ ਜਾਏ, ਪੂਰਨ ਤੌਰ ਤੇ ਤੂੰ ਪਰਮਾਤਮਾ ਤੇ ਭਰੋਸਾ ਰੱਖੇ। ਹੈ ਤੂੰ ਹੈ ਤੂੰ ਹੋਵਨਹਾਰ। ਇਹ ਮਾਲਕਾ, ਹਰ ਵੇਲੇ ਹਰ ਥਾਂ ਤੂੰ ਹੀ ਤੂੰ ਮੌਜੂਦ ਹੈ, ਅੱਜ ਵੀ ਹੈ ਤੇ ਆਉਣ ਵਾਲੇ ਸਮੇਂ ਅੰਦਰ ਵੀ ਰਹੇਗਾ। ਅਗੰਮ ਅਗਾਧ ਊਚ ਅਪਾਰ। ਉਹ ਪਰਮਾਤਮਾ ਜਿਹੜਾ ਅਪਹੁੰਚ ਹੈ, ਜਿਹੜਾ ਅਥਾਹ ਹੈ, ਜਿਹੜਾ ਸਭ ਤੋਂ ਉੱਚਾ ਹੈ, ਜਿਹਦਾ ਕੋਈ ਪਾਰਾਵਾਰ ਨਹੀਂ। ਮਹਾਰਾਜ ਕਹਿੰਦੇ, ਜੋ ਤੁਧ ਸੇਵੈ ਤਿਨ ਭਉ ਦੁਖ ਨਾਹਿ। ਐਸੇ ਪਰਮਾਤਮਾ ਦਾ ਜਿਹੜਾ ਸਿਮਰਨ ਕਰਦੇ ਨੇ, ਮਹਾਰਾਜ ਕਹਿੰਦੇ ਉਹਨਾਂ ਦੇ ਜੀਵਨ 'ਚ ਫਿਰ ਦੁੱਖ ਨਹੀਂ ਰਹਿੰਦਾ। ਗੁਰ ਪ੍ਰਸਾਦ ਨਾਨਕ ਗੁਣ ਗਾਏ। ਪਰ ਕੀ ਕਰੀਏ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਗੁਰ ਪ੍ਰਸਾਦ ਤੋਂ ਬਿਨਾਂ, ਗੁਰੂ ਦੀ ਕਿਰਪਾ ਤੋਂ ਬਿਨਾਂ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਏ ਵੀ ਨਹੀਂ ਜਾ ਸਕਦੇ।
ਜੋ ਦੀਸੈ ਸੋ ਤੇਰਾ ਰੂਪ। ਸੱਚਮੁੱਚ ਇਹੋ ਜਿਹੀਆਂ ਅੱਖਾਂ ਬਣ ਜਾਣ, ਇਹ ਤਾਂ ਹੀ ਬਣਨੀਆਂ ਨੇ ਜੇ ਆਪਾਂ ਅੰਦਰੋਂ ਪਹਿਲਾਂ ਜੁੜਾਂਗੇ। ਜੇ ਅੰਦਰ ਪਰਮਾਤਮਾ ਮਿਲ ਗਿਆ, ਫਿਰ ਬਾਹਰ ਸਾਡੀ ਇਹੋ ਜਿਹੀ ਨਿਗਾਹ ਬਣ ਜਾਣੀ ਹੈ ਕਿ ਜਿਸ ਪਾਸੇ ਆਪਾਂ ਨਿਗਾਹ ਮਾਰਾਂਗੇ ਸਾਨੂੰ ਇਹ ਨਜ਼ਰ ਆਏਗਾ ਕਿ ਸਾਰਾ ਰੂਪ ਉਸ ਪਰਮਾਤਮਾ ਦਾ। ਜੋ ਦਿਸੈ ਸੋ ਤੇਰਾ ਰੂਪ, ਇਹ ਪਰਮਾਤਮਾ ਜੋ ਕੁਝ ਵੀ ਨਜ਼ਰ ਆ ਰਿਹਾ ਤੇਰਾ ਹੀ ਰੂਪ ਹੈ। ਗੁਣ ਨਿਧਾਨ ਗੋਬਿੰਦ ਅਨੂਪ, ਇਹ ਗੁਣਾਂ ਦੇ ਖਜ਼ਾਨੇ, ਇਹ ਸੋਹਣੇ ਮੇਰੇ ਮਾਲਕ, ਇਹ ਸਾਰਾ ਤੇਰਾ ਹੀ ਰੂਪ ਹੈ ਸੰਸਾਰ। ਸਿਮਰ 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 ਜਨ ਸੋਏ, ਤਾਂ ਫਿਰ ਹੇ ਭਾਈ ਤੂੰ ਉਸ ਪ੍ਰਭੂ ਪਰਮਾਤਮਾ ਨੂੰ ਮਨ ਕਰਕੇ, ਤਨ ਕਰਕੇ, ਕਰਮਾਂ ਕਰਕੇ ਉਹਦਾ ਸਿਮਰਨ ਕਰਿਆ ਕਰ। ਨਾਨਕ ਕਰਮ ਪ੍ਰਾਪਤ ਹੋਏ, ਪਰ ਉਹਦਾ ਸਿਮਰਨ ਜਿਹੜਾ ਉਹਦੀ ਨਦਰੇ ਕਰਮ ਕਰਕੇ ਪ੍ਰਾਪਤ ਹੋਣਾ, ਉਹਦੀ ਬਖਸ਼ਿਸ਼ ਕਰਕੇ ਹੋਣਾ। ਅੱਜ ਦੇ ਸ਼ਬਦ ਦੀ ਸੰਪੂਰਨਤਾ ਗੁਰੂ ਅਰਜਨ ਦੇਵ ਪਾਤਸ਼ਾਹ ਕਿੰਨੇ ਪਿਆਰ ਨਾਲ ਕਰ ਰਹੇ ਨੇ। ਮਰ ਕਹਿੰਦੇ ਜਿਨ ਜਪਿਆ ਤਿਸ ਕੋ ਬਲਿਹਾਰ, ਇਹ ਭਾਈ ਜਿਨ੍ਹਾਂ ਨੇ ਜਪਿਆ ਉਸ ਮਾਲਕ ਦਾ ਨਾਮ, ਉਹਨਾਂ ਤੋਂ ਮੈਂ ਬਲਿਹਾਰਨੇ ਜਾਨਾ। ਕਿਉਂ? ਤਿਨ ਕੈ ਸੰਗ ਤਰੈ ਸੰਸਾਰ। ਸੱਚਮੁੱਚ ਜਿਹੜਾ ਉਸ ਮਾਲਕ ਦਾ ਨਾਮ ਜਪਦਾ, ਉਹਦੀ ਸੰਗਤ ਕਰਨ ਵਾਲੇ ਦਾ ਵੀ ਉਧਾਰ ਹੋ ਜਾਂਦਾ। ਉਹਦੇ ਵਿੱਚ ਇਤਨੀ ਤਾਕਤ ਆ ਜਾਂਦੀ ਕਿ ਸਮੁੱਚੇ ਸੰਸਾਰ ਦਾ ਉਹ ਪਾਰ ਉਤਾਰਾ ਕਰ ਸਕਦਾ। ਇਸ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮੈਂ ਸਦਕੇ ਜਾਨਾ। ਕਹੋ ਨਾਨਕ ਪ੍ਰਭ ਲੋਚਾ ਪੂਰ, ਹੇ ਮਾਲਕਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੀ ਇੱਕ ਲੋਚਾ ਪੂਰੀ ਕਰ ਦੇ, ਮੇਰੀ ਇੱਕ ਇੱਛਾ ਪੂਰੀ ਕਰ ਦੇ ਕਿ ਸੰਤ ਜਨਾਂ ਕੀ ਬਾਛੋਂ ਧੂਰ, ਮੈਨੂੰ ਆਪਣੇ ਪਿਆਰਿਆਂ ਦੀ ਜਿਹੜੇ ਤੇਰੇ ਨਾਲ ਚਰਨਾਂ ਨਾਲ ਜੁੜ ਗਏ ਨੇ ਉਹਨਾਂ ਦੇ ਚਰਨਾਂ ਦੀ ਮੈਨੂੰ ਧੂੜ ਦੇ ਦੇ। ਧੂੜ ਦਾ ਭਾਵ ਇਹ ਨਹੀਂ ਕਿ ਆਪਾਂ ਮਿੱਟੀ ਚੁੱਕ ਚੁੱਕ ਕੇ ਮੱਥੇ ਤੇ ਲਾਣੀ, ਭਾਵ ਕਿਤੇ ਮੇਰੇ ਅੰਦਰ ਨਿਮਰਤਾ ਆ ਜੇ, ਜਿੱਥੇ ਵੀ ਰੱਬ ਦੇ ਪਿਆਰੇ ਤੇਰਾ ਨਾਮ ਜਪਦੇ ਹੋਣ ਮੈਂ ਆਪਣੇ ਆਪ ਨੂੰ ਮਿਟਾ ਦਿਆਂ, ਉਹਨਾਂ ਦੇ ਚਰਨਾਂ ਦੇ ਧੂੜ ਦੇ ਬਰਾਬਰ ਆਪਣੇ ਆਪ ਨੂੰ ਬਣਾ ਦਿਆਂ, ਭਾਵ ਉਹਨਾਂ ਦੇ ਚਰਨਾਂ ਤੋਂ ਮੈਂ ਸਮਰਪਿਤ ਹੋ ਜਾਂ, ਆਪਣਾ ਆਪਾ ਵਾਰ ਦਿਆਂ। ਸੱਚਮੁੱਚ ਮੇਰੇ ਤੇ ਇਹ ਕਿਰਪਾ ਕਰ, ਜਿੱਥੇ ਵੀ ਤੇਰੇ ਪਿਆਰੇ ਕਿਤੇ ਨਾਮ ਜਪਦੇ ਹੋਣ ਮੈਂ ਉਹਨਾਂ ਵਿੱਚ ਜਾ ਕੇ ਨਿਮਰਤਾ ਨਾਲ ਬਹਿ ਜਾਂ। ਸੱਚਮੁੱਚ ਨਿਮਰਤਾ ਵੀ ਇੱਕ ਗਹਿਣਾ। ਮੈਂ ਸ਼ਬਦ ਆਪ ਹੀ ਨਾਲ ਸਾਂਝਾ ਕੀਤਾ ਸੀ ਨਾ ਭਗਤ ਨਾਮਦੇਵ ਜੀ ਦਾ, ਕਿੰਨਾ ਪਿਆਰਾ ਸ਼ਬਦ। ਜਦੋਂ ਰੱਬ ਨਾਲ ਕੋਈ ਜੁੜ ਜਾਂਦਾ ਨਾ, ਉਹਦੇ ਅੰਦਰ ਕੋਈ ਵਿਤਕਰਾ ਨਹੀਂ ਰਹਿੰਦਾ, ਉਹ ਸਾਰਿਆਂ ਨੂੰ ਇੱਕੋ ਨਿਗਾਹ ਨਾਲ ਵੇਖਦਾ। ਆਪ ਜੀ ਕਿੰਨਾ ਪਿਆਰਾ ਸ਼ਬਦ ਪੜ੍ਹਦੇ ਹੋ। ਹਸਤ ਖੇਲਤ ਤੇਰੇ ਦਿਉਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ, ਹੀਨਰੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਭਗਤ ਨਾਮਦੇਵ ਜੀ ਹੱਸਦਾ ਖੇਡਦਾ ਪਰਮਾਤਮਾ ਦੇ ਗੁਣ ਗਾਉਂਦਾ ਗਾਉਂਦਾ ਜਾ ਰਿਹਾ ਸੀ। ਅੱਗੇ ਦੇਖਿਆ ਇੱਕ ਮੰਦਰ ਵਿੱਚ ਲੋਕ ਬੈਠੇ ਰੱਬ ਦੀ ਭਗਤੀ ਕਰਦੇ ਪਏ। ਕੁਝ ਨਹੀਂ ਸੋਚਿਆ ਕਿ ਮੇਰੀ ਨੀਵੀਂ ਜਾਤ ਹੈ, ਸ਼ਾਇਦ ਉੱਚੀ ਜਾਤ ਦੇ ਲੋਕ ਹੋਣ, ਕਿਉਂਕਿ ਪਿਆਰ 'ਚ ਡੁੱਬਿਆ ਸੀ। ਜਦੋਂ ਜਾ ਕੇ ਬੈਠਾ ਤੇ ਉੱਚ ਜਾਤ ਦੇ ਲੋਕ, ਉਹ ਬ੍ਰਾਹਮਣ ਲੋਕਾਂ ਨੇ ਅੱਖਾਂ ਖੋਲ੍ਹ ਕੇ ਵੇਖਿਆ ਤੇ ਆਖਿਆ ਨੀਵੀਂ ਜਾਤ ਦਾ ਸਾਡੇ ਵਿੱਚ ਆ ਕੇ ਬੈਠ ਗਿਆ।
ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕੱਢ ਦਿੱਤਾ। ਬੜੀ ਵਾਰ ਇਹ ਸਾਖੀ ਆਪ ਨਾਲ ਸਾਂਝੀ ਕੀਤੀ, ਪਰ ਧੰਨ ਹਨ ਗੁਰੂ ਅਰਜਨ ਦੇਵ ਪਾਤਸ਼ਾਹ। ਮੈਂ ਸਾਖੀ ਨੂੰ ਛੱਡ ਕੇ ਬਸ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂ। ਸ਼ੁਕਰ ਕਰਨਾ ਗੁਰੂ ਅਰਜਨ ਦੇਵ ਪਾਤਸ਼ਾਹ ਦਾ, ਸੱਚਮੁੱਚ ਜਿਨ੍ਹਾਂ ਨੂੰ ਮੰਦਰਾਂ ਚੋਂ ਧੱਕੇ ਮਾਰੇ, ਜਿਨ੍ਹਾਂ ਨੂੰ ਉੱਚੀ ਜਾਤ ਵਾਲੇ ਲੋਕਾਂ ਨੇ ਆਪਣੇ ਕੋਲ ਨਹੀਂ ਬੈਠਣ ਦਿੱਤਾ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਫਿਕਰ ਨਾ ਕਰੋ, ਇਹਨਾਂ ਲੋਕਾਂ ਨੇ ਤੁਹਾਨੂੰ ਮੰਦਰ ਚੋਂ ਧੱਕੇ ਮਾਰੇ ਨਾ, ਆਓ ਤੁਹਾਨੂੰ ਮੈਂ ਆਪਣੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਿਠਾ ਦੇਣਾ, ਤਾਂ ਕਿ ਰਹਿੰਦੀ ਦੁਨੀਆ ਤੱਕ ਜਦੋਂ ਕੋਈ ਸਾਨੂੰ ਨਮਸਕਾਰ ਕਰੇਗਾ ਭਗਤ ਨਾਮਦੇਵ ਜੀ ਨਾਲ ਤੁਹਾਨੂੰ ਵੀ ਲੋਕ ਨਮਸਕਾਰ ਕਰਨਗੇ। ਜਦੋਂ ਸਾਨੂੰ ਕੋਈ ਨਮਸਕਾਰ ਕਰੇਗਾ ਭਗਤ ਧੰਨਾ ਜੀ ਨੂੰ ਕਰੇਗਾ। ਜਿੰਨੇ ਭਗਤ ਬੈਠੇ ਨੇ, ਜਿਨ੍ਹਾਂ ਨੂੰ ਦੁਕਾਰਿਆ ਗਿਆ, ਜਿਨ੍ਹਾਂ ਦੇ ਹੱਥ ਤੋਂ ਕੋਈ ਪਾਣੀ ਦਾ ਗਲਾਸ ਪੀਣ ਵਾਸਤੇ ਰਾਜੀ ਨਹੀਂ ਸੀ, ਅੱਜ ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਲੋਕ ਨਮਸਕਾਰ ਕਰਨਗੇ। ਇਹ ਕੇਵਲ ਤਾਂ ਕੇਵਲ ਪਰਉਪਕਾਰ ਜਿਹੜਾ ਇਹ ਮੇਰੇ ਗੁਰੂ ਨਾਨਕ ਦਾ ਘਰ ਜੇ ਸਾਧ ਸੰਗਤ, ਇੱਥੇ ਨੀਵਿਆਂ ਨੂੰ ਮਾਣ ਮਿਲਦਾ ਹੈ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮਾਲਕਾ ਮੈਨੂੰ ਕੁਝ ਨਹੀਂ ਚਾਹੀਦਾ, ਮੇਰੀ ਇੱਕ ਲੋਚਾ ਪੂਰੀ ਕਰ ਦੇ, ਮੈਨੂੰ ਆਪਣੇ ਪਿਆਰਿਆਂ ਦੇ ਚਰਨਾਂ ਦੀ ਧੂੜ ਬਖਸ਼ ਦੇ, ਮੈਨੂੰ ਆਪਣੇ ਪਿਆਰਿਆਂ ਦੇ ਚਰਨਾਂ ਨਾਲ ਜੋੜ ਲੈ, ਮੈਂ ਆਪਣਾ ਆਪਾ ਮਿਟਾ ਕੇ ਤੇਰੇ ਪਿਆਰਿਆਂ ਦੇ ਚਰਨਾਂ ਦੇ ਵਿੱਚ ਜੁੜ ਜਾ, ਉਹਨਾਂ ਦੀ ਸੇਵਾ ਵਿੱਚ ਲੱਗ ਜਾ, ਤਾਂ ਕਿ ਮੇਰਾ ਜੀਵਨ ਜਿਹੜਾ ਇਹ ਪ੍ਰਵਾਨ ਚੜ੍ਹ ਸਕੇ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਆ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ।